ਅਬੋਹਰ ਕਚਹਿਰੀ 'ਚ ਹੋਈ ਗੈਂਗਵਾਰ, ਚੱਲੀਆਂ ਗੋਲੀਆਂ, ਇੱਕ ਦੀ ਹੋਈ ਮੌਤ। SSP ਨੇ ਦਿੱਤੀ ਸਾਰੀ ਜਾਣਕਾਰੀ। ਫਾਜ਼ਿਲਕਾ ਤਹਿਸੀਲ ਕੰਪਲੈਕਸ ਵਿੱਚ ਅੱਜ ਗੋਲੀਆਂ ਚੱਲੀਆਂ, ਜਿਸ ਵਿੱਚ ਇੱਕ ਚਿੱਟੇ ਰੰਗ ਦੀ ਮਾਰੂਤੀ ਕਾਰ 'ਚ ਤਿੰਨ ਜਣੇ ਸਵਾਰ ਹੋ ਕੇ ਆਉਂਦੇ ਹਨ ਅਤੇ ਉੱਥੇ 6 ਰਾਉਂਡ ਫਾਇਰ ਕਰਦੇ ਹਨ, ਜੋ ਕਿ ਇੱਕ ਵਿਅਕਤੀ ਨੂੰ ਲੱਗਦੇ ਹਨ, ਜਿਸ ਨੂੰ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਦੀ ਪਹਿਚਾਣ ਆਕਾਸ਼ ਗੁੱਲੂ ਪੰਡਤ ਵਜੋਂ ਹੋਈ। ਇਸ ਸੰਬੰਧੀ SSP ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਹਨ, ਫਾਇਰ ਕੀਤੇ ਹਨ, ਉਹਨਾਂ ਦੀ ਪਹਿਚਾਣ ਕਰ ਲਈ ਗਈ ਹੈ ਤੇ ਵੱਖ-ਵੱਖ ਟੀਮਾਂ ਬਣਾ ਕੇ ਉਹਨਾਂ ਦੀ ਗ੍ਰਿਫਤਾਰੀ ਲਈ ਟੀਮਾਂ ਰਵਾਨਾ ਕਰ ਦਿੱਤੀਆਂ ਗਈਆਂ ਹਨ ਤੇ ਜਲਦੀ ਹੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਜਾਵੇਗੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ SSP Fazilka.
ਹੁਣੇ ਹੀ ਆਪਾਂ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਕਿ ਤਹਿਸੀਲ ਕੰਪਲੈਕਸ ਦੀ ਜਿਹੜੀ ਪਾਰਕਿੰਗ ਦੇ ਵਿੱਚ ਜਿਹੜਾ ਆਕਾਸ਼ ਨਾਂ ਦਾ ਮੁੰਡਾ, ਜਿਹਨੂੰ ਗੋਲੂ ਪੰਡਤ ਵੀ ਕਹਿੰਦੇ ਆ, ਇਹ ਆਪਣੀ ਕੋ ਆਰਮਜ਼ ਐਕਟ ਦੇ ਵਿੱਚ ਜਿਹੜਾ ਤਰੀਕ ਭੁਗਤਣ ਆਇਆ ਸੀਗਾ। ਇੱਕ ਚਿੱਟੇ ਰੰਗ ਦੀ ਮਾਰੂਤੀ ਕਾਰ ਹੈ, ਜਿਹਦੇ ਵਿੱਚ ਤਿੰਨ ਜਣੇ ਸੀਗੇ। ਉਹਨਾਂ ਨੇ ਇੱਥੇ ਫਾਇਰਿੰਗ ਕਰਕੇ ਤੇ ਇਹਨੂੰ ਇੰਜਰਡ ਕੀਤਾ, ਜਿਹੜਾ ਹਸਪੀਟਲ ਆ ਕੇ ਜਿਹੜਾ ਇਹਦੀ ਹੁਣ ਡੈਥ ਹੋ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਜਿਹੜੇ ਅਸੀਂ ਬੰਦੇ ਜਿਹੜੇ ਉਹ ਆਇਡੈਂਟੀਫਾਈ ਕਰ ਲਏ ਆ, FIR lodge ਕਰ ਰਹੇ ਆ, ਬੰਦੇ ਹੀ ਪਾਰਟੀਆਂ ਨੂੰ ਫੋਲੋ ਕਰ ਰਹੇ ਆ। ਜਲਦੀ ਹੀ ਇਹਦੇ ਵਿੱਚ ਇੱਕ ਵਧੀਆ ਐਕਸ਼ਨ ਹੋਏਗਾ। ਅਸੀਂ ਇਸ ਕੰਮ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ। ਕੋਈ ਗੈਂਗਸਟਰਵਾਦ ਹੋਵੇ ਜਾਂ ਕੋਈ ਹੋਰ ਕੋਈ ਇਦਾਂ ਦੀ ਨੌਨਸੈਂਸ ਕਰਦਾ ਹੋਵੇ, ਕਾਨੂੰਨ ਆਪਦੇ ਹਿਸਾਬ ਨਾਲ ਜਿਹੜਾ ਇਹਨਾਂ ਨੂੰ ਸਖਤੀ ਨਾਲ ਜਿਹੜਾ ਨਜਿੱਠੇਗਾ।
ਕਿੰਨੇ ਰਾਉਂਡ ਫਾਇਰ ਹੋਏ ਆ ਸਰ ਉੱਥੇ?
ਇਹਦੇ 6 ਰਾਉਂਡ ਫਾਇਰ ਹੋਏ ਨੇ।
ਜੀ।
ਕਿੰਨੇ ਜਣੇ ਸਰ ਫਾਇਰਿੰਗ ਕਰਨ?
ਫਾਇਰਿੰਗ ਦੇ ਤਿੰਨ ਜਣੇ ਹੀ ਦੱਸਦੇ, ਇੱਕ ਜਣੇ ਨੇ ਕੀਤੀ ਫਾਇਰਿੰਗ।
ਜੀ।
ਪਰ ਚਲੋ ਹੁਣ ਅਸੀਂ ਬੰਦੇ ਜਿਹੜੇ ਸਾਨੂੰ ਆਇਡੈਂਟੀਫਾਈ ਹੋ ਗਏ, ਅਸੀਂ ਜਲਦੀ ਇਹਦੇ ਵਿੱਚ ਮਤਲਬ ਆਪਣਾ ਵਧੀਆ ਇੱਕ ਡੈਮੋਨਸਟ੍ਰੇਟ ਜਿਹੜਾ ਹਾਂ, ਇੱਕ ਦੀ ਜਿਹੜੀ ਡੈਥ ਹੋਈ ਹੈ।
ਕਿਸੇ ਦੀ ਮੌਤ ਹੋਈ ਹੈ ਸਰ ਇਹਦੇ ਵਿੱਚ? ਕੌਣ ਸੀਗਾ ਜਿਹੜਾ ਮ੍ਰਿਤਕ ਹੈ, ਕਿੱਥੋਂ ਦਾ ਰਹਿਣ?
ਇਹ ਆਕਾਸ਼ ਗੋਲੂ ਪੰਡਤ ਹੈ, ਇੱਥੇ ਅਬੋਹਰ ਦਾ ਹੀ ਰਹਿਣ ਵਾਲਾ ਹੈ।
ਜੀ। ਕਿੰਨੇ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸਰ ਇਸ ਨੂੰ ਕਾਰਵਾਈ ਨੂੰ ਲੈ ਕੇ?
ਦੇਖੋ, ਅਸੀਂ ਸਾਰਾ ਆਪਣਾ ਸਿਸਟਮ ਹੀ ਜਿਹੜਾ ਇਹਦੇ ਪਿੱਛੇ ਜਿਹੜਾ ਲਾਤਾ ਵਾ, ਅਸੀਂ ਜਲਦੀ ਇਹਨੂੰ ਟਰੇਸ ਕਰਾਂਗੇ।
ਬਹੁਤ ਮਾੜੀ ਘਟਨਾ ਹੈ ਜੀ। ਬਹੁਤ ਘਟਨਾ ਜਿਹੜੀ ਇਹ ਹੋਈ ਹੈ, ਦਿਲ ਦਹਿਲਾਉਣ ਵਾਲੀ ਹੈ। ਹਰ ਬੰਦੇ ਦੇ ਮਨ ਦੇ ਵਿੱਚ ਡਰ ਬੈਠ ਚੁੱਕਿਆ ਹੈ। ਕੋਈ ਆਦਮੀ ਸੇਫ ਨਹੀਂ ਹੈ, ਕਿਉਂਕਿ ਸਾਰੇ ਪਾਸੇ ਐਡਮਿਨਿਸਟ੍ਰੇਟਿਵ ਸਟਾਫ ਸਾਰਾ ਹੈ ਜੀ, ਜਿਸ ਨੂੰ ਲੋਕ ਸੇਫ ਸਮਝਦੇ ਹਨ, ਉਹਨੂੰ ਵੀ ਬਹੁਤ ਸ਼ਰਮਨਾਕ ਵਾਲੀ ਗੱਲ ਹੈ ਜੀ। Law and order maintain fully ਹੋਣਾ ਚਾਹੀਦਾ ਹੈ। ਇਸ ਕਰਕੇ ਜਿਹੜਾ ਵੀ ਅੱਜ ਹਰ ਲੋਕਾਂ ਦੇ ਮਨ ਵਿੱਚ ਦਹਿਸ਼ਤ ਦਾ ਮਾਹੌਲ।